ਪੰਜਾਬ ਦੇ ਵਿੱਚ ਵਾਪਰੀ ਰੂਹ ਕੰਬਾਊ ਵਾਰਦਾਤ, ਜਿੱਥੇ ਵਿਆਹੀ ਕੁੜੀ ਨੂੰ ਉਸਦੇ ਪਤੀ ਨੇ ਖਤਮ ਕਰ ਦਿੱਤਾ। ਮਾਪਿਓ ਨੇ ਇਸ ਧੀ ਨੂੰ ਜਨਮ ਦਿੱਤਾ, ਪੜ੍ਹਾਇਆ ਲਿਖਾਇਆ, ਪਾਲ ਪੋਸ ਕੇ ਅਤੇ ਹਰ ਮੁਸ਼ਕਿਲ ਨੂੰ ਸਹਿੰਦੇ ਹੋਏ ਇਸ ਨੂੰ ਉੱਨੀ ਵੀਹ ਸਾਲ ਦੀ ਕਰ ਦਿੱਤਾ। ਉਹਨਾਂ ਪਾਪੀਆਂ ਨੇ ਮਹਿਜ਼ ਵੀਹ ਦਿਨਾਂ ਦੇ ਵਿੱਚ ਹੀ ਇਸ ਉੱਨੀ ਸਾਲ ਦੀ ਕੁੜੀ ਨੂੰ ਮੁਕਾ ਤਾ। ਇਹ ਨਹੀਂ ਸੋਚਿਆ ਕਿ ਉਹ ਕਿਸੇ ਦੇ ਮਾਪਿਆਂ ਦੀ ਧੀ ਹੈ, ਉਹਨਾਂ ਦੀ ਆਸ ਹੈ, ਸਾਰੀਆਂ ਖੁਸ਼ੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਇਸ ਤੋਂ ਬਾਅਦ ਪਿਓ ਦਾ ਹਾਲ ਤਾਂ ਸਾਰੇ ਜਾਣੇ ਦੇਖ ਹੀ ਚੁੱਕੇ ਨੇ। ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਉਸ ਕੁੜੀ ਦੇ ਜਾਣ ਮਗਰੋਂ ਵੀ ਉਸ ਦੇ ਚਰਿੱਤਰ ਨੂੰ ਲੈ ਕੇ ਗਲਤ ਗੱਲਾਂ ਆਖ ਰਹੇ ਨੇ। ਇੰਨਾ ਸਭ ਕੁਝ ਹੋਣ ਤੋਂ ਬਾਅਦ ਕੁਝ ਲੋਕ ਉਸ ਕੁੜੀ ਦੇ ਬਾਰੇ ਗਲਤ ਗੱਲਾਂ ਕਹਿ ਰਹੇ ਨੇ ਅਤੇ ਉਹਨਾਂ ਨੂੰ ਸੇਧ ਦੇਣ ਦੇ ਲਈ ਹੀ ਉਹਨਾਂ ਦੇ ਕਮੈਂਟਾਂ ਨੂੰ ਰਿਪਲਾਈ ਕੀਤਾ ਜਾ ਰਿਹਾ ਹੈ ਉਹਨਾਂ ਚੰਗੇ ਅਤੇ ਸੂਝਵਾਨ ਲੋਕਾਂ ਦੇ ਵੱਲੋਂ, ਜੋ ਕਿ ਇਹਨਾਂ ਨੂੰ ਸਹੀ ਰਸਤੇ ਪਾਉਣ ਦੀ ਕੋਸ਼ਿਸ਼ ਕਰਦੇ ਹੋਏ ਆਖ ਰਹੇ ਨੇ ਕਿ ਥੋੜ੍ਹੀ ਬਹੁਤੀ ਸ਼ਰਮ ਕਰੋ। ਇਹੋ ਜਿਹਾ ਕੁਝ ਲਿਖਣ ਤੋਂ ਪਹਿਲਾਂ ਇਹ ਸੋਚੋ ਕਿ ਤੁਹਾਡੀਆਂ ਵੀ ਧੀਆਂ ਭੈਣਾਂ ਨੇ ਅਤੇ ਉਹ ਵੀ ਕਿਸੇ ਦੀ ਧੀ ਸੀ। ਪੂਰੀ ਗੱਲ ਨੂੰ ਉਹ ਜਾਣਦੇ ਵੀ ਨਹੀਂ ਕਿ ਕੀ ਹੋਇਆ, ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਕੁੜੀ ਦੇ ਪਰਿਵਾਰ 'ਤੇ ਇਸ ਸਮੇਂ ਕੀ ਬਿਪਤਾ ਪਈ ਹੈ। ਸਿਰਫ ਉਹ ਕੁੜੀ ਨੂੰ ਪੁੱਠਾ ਬੋਲ ਰਹੇ ਨੇ, ਉਸਦੇ ਚਰਿੱਤਰ ਨੂੰ ਲੈ ਕੇ ਗਲਤ ਗੱਲਾਂ ਕਰ ਰਹੇ ਨੇ, ਕਹਿ ਰਹੇ ਨੇ ਕਿ ਉਸਦਾ ਹੀ ਕੋਈ ਗਲਤ ਚੱਕਰ ਹੋਣਾ। ਅਤੇ ਇਹ ਸਾਰੀਆਂ ਗੱਲਾਂ ਨੂੰ ਸੁਣਨ ਤੋਂ ਬਾਅਦ, ਪੜ੍ਹਨ ਤੋਂ ਬਾਅਦ ਲੋਕਾਂ ਨੂੰ ਵੀ ਗੁੱਸਾ ਆ ਰਿਹਾ ਹੈ। ਲੋਕਾਂ ਦੇ ਵੀ ਅੰਦਰ ਉਸ ਕੁੜੀ ਦੇ ਲਈ ਪੀੜਾ ਹੈ, ਦਰਦ ਹੈ ਅਤੇ ਉਹ ਕਮੈਂਟਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਸੂਝ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਤੁਸੀਂ ਇਹੋ ਜਿਹਾ ਕੁਝ ਘੱਟੋ ਘੱਟ ਨਾ ਲਿਖੋ, ਜੇਕਰ ਚੰਗਾ ਨਹੀਂ ਲਿਖ ਸਕਦੇ ਤਾਂ ਮਾੜਾ ਵੀ ਲਿਖਣਾ ਬੰਦ ਕਰੋ। ਇਹ ਸਿਰਫ ਇੱਕ ਕੁੜੀ ਦੀ ਘਟਨਾ ਨਹੀਂ ਹੈ, ਇੱਕ ਹੋਰ ਕੁੜੀ ਦੇ ਵੱਲੋਂ ਆਪਣੇ ਦਰਦ ਨੂੰ ਇਸੇ ਤਰ੍ਹਾਂ ਬਿਆਨ ਕੀਤਾ ਗਿਆ ਹੈ, ਜੋ ਕਿ ਦੱਸਦੀ ਹੈ ਕਿ ਵਿਆਹ ਤੋਂ ਮਗਰੋਂ ਉਸ ਦੇ ਪਤੀ ਦਾ ਵੀ ਕਿਸੇ ਹੋਰ ਦੇ ਨਾਲ ਚੱਕਰ ਸੀ ਅਤੇ ਇਹ ਚੱਕਰ ਉਸੇ ਮੁੰਡੇ ਦੀ ਰਿਸ਼ਤੇਦਾਰੀ ਦੇ ਵਿੱਚ ਲੱਗਦੀ ਮਾਮੀ ਦੇ ਨਾਲ ਸੀ। ਇਸ ਪਤਨੀ ਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਉਸਨੇ ਆਪਣੇ ਪਤੀ ਦਾ ਫੋਨ ਖੰਗਾਲਿਆ ਅਤੇ ਇਸ ਮਗਰੋਂ ਪਤੀ ਨੇ ਉਹੀ ਹਰਕਤਾਂ ਕੀਤੀਆਂ ਨੇ ਜੋ ਕਿ ਇੱਥੇ ਜਸਪ੍ਰੀਤ ਦੇ ਨਾਲ ਹੋਈਆਂ ਨੇ। ਪਰ ਖੈਰ, ਉਹ ਪਤਨੀ ਕਿਸੇ ਤਰ੍ਹਾਂ ਆਪਣੀ ਜਾਨ ਬਚਾਉਣ ਦੇ ਵਿੱਚ ਕਾਮਯਾਬ ਹੋਈ ਹੈ, ਇਸੇ ਦੇ ਚੱਲਦੇ ਹੋਏ ਉਹ ਅੱਜ ਇਹ ਕਮੈਂਟ ਕਰ ਸਕੀ ਹੈ। ਪਰ ਇਹ ਸਾਰੀਆਂ ਗੱਲਾਂ ਅਤੇ ਖਬਰਾਂ ਸੁਣਦੇ ਹੋਏ ਦਰਦ ਅਤੇ ਦੁੱਖ ਉਮੜ ਪੈਂਦਾ ਹੈ ਕਿ ਆਖਿਰਕਾਰ ਕਿਉਂ ਲੋਕ ਨਜਾਇਜ਼ ਸਬੰਧਾਂ ਦੇ ਚੱਲਦੇ ਹੋਏ ਕਿਸੇ ਹੋਰ ਕੁੜੀ ਦਾ, ਕਿਸੇ ਹੋਰ ਪਰਿਵਾਰ ਦਾ ਘਰ ਬਰਬਾਦ ਕਰ ਦਿੰਦੇ ਨੇ। ਦਰਅਸਲ ਇਹ ਲੋਕ ਛੋਟੀ ਮਾਨਸਿਕਤਾ ਦੇ ਹੁੰਦੇ ਨੇ, ਜੋ ਕਿ ਦੁਨੀਆ ਅਤੇ ਰਿਸ਼ਤੇਦਾਰੀਆਂ ਦੇ ਵਿੱਚ ਤਾਂ ਇਹ ਦਿਖਾਉਣਾ ਚਾਹੁੰਦੇ ਨੇ ਕਿ ਅਸੀਂ ਵਧੀਆ ਪਰਿਵਾਰ ਤੋਂ ਹਾਂ, ਅਸੀਂ ਪਤੀ ਪਤਨੀ ਹਾਂ, ਸਾਡੇ ਘਰ ਬੱਚੇ ਨੇ, ਸਾਡਾ ਇੱਕ ਆਪਣਾ ਪਰਿਵਾਰ ਹੈ, ਜਦੋਂ ਕਿ ਇਹ ਅੰਦਰ ਖਾਤੇ ਕਿਸੇ ਹੋਰ ਦੇ ਨਾਲ ਗਲਤ ਕੰਮ ਕਰ ਰਹੇ ਹੁੰਦੇ ਨੇ। ਰਿਸ਼ਤੇਦਾਰੀਆਂ ਦੇ ਵਿੱਚ ਹੀ ਜਦੋਂ ਇਹ ਇਹੋ ਜਿਹਾ ਕੁਝ ਚੱਲਣ ਲੱਗ ਜਾਵੇ ਤਾਂ ਸੋਚੋ ਇੱਕ ਪਤਨੀ ਦੇ ਲਈ ਕੋਈ ਵੀ ਦਿਨ ਤਿਉਹਾਰ ਮਨਾਉਣਾ, ਕਿਸੇ ਦੇ ਵੀ ਵਿਆਹ ਸ਼ਾਦੀ 'ਤੇ ਜਾਣਾ, ਕਿਸੇ ਸਮਾਰੋਹ 'ਤੇ ਇਕੱਠਾ ਹੋਣਾ ਕਿੰਨਾ ਔਖਾ ਹੋ ਜਾਂਦਾ ਹੋਣਾ, ਕਿਉਂਕਿ ਉਹ ਔਰਤ ਜਿਸ ਦੇ ਨਾਲ ਉਸਦੇ ਪਤੀ ਦਾ ਸੰਬੰਧ ਹੈ, ਆਖਿਰਕਾਰ ਨੂੰ ਉਹ ਹੈ ਤਾਂ ਰਿਸ਼ਤੇਦਾਰ ਹੀ, ਅਤੇ ਇਹ ਰਿਸ਼ਤੇ ਵੀ ਇੰਨੇ ਪਵਿੱਤਰ ਹੁੰਦੇ ਨੇ ਕਿ ਉਹਨਾਂ ਦੇ ਵੱਲ ਸਿੱਧੇ ਤੌਰ 'ਤੇ ਉਂਗਲੀਆਂ ਨਹੀਂ ਚੁੱਕੀਆਂ ਜਾ ਸਕਦੀਆਂ। ਇਸੇ ਘੁਟਨ ਦੇ ਵਿੱਚ ਪਤਨੀਆਂ ਘੁੱਟ-ਘੁੱਟ ਕੇ ਆਪਣਾ ਸਮਾਂ ਤਾਂ ਕੱਢ ਲੈਂਦੀਆਂ ਨੇ, ਪਰ ਨਾ ਤਾਂ ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਕੋਈ ਚਾਅ ਰਹਿੰਦਾ ਅਤੇ ਨਾ ਹੀ ਉਹ ਕਦੇ ਕੋਈ ਖੁਸ਼ੀ ਮਨਾ ਪਾਉਂਦੀਆਂ ਨੇ। ਇਹੋ ਜਿਹੇ ਪਤੀ 'ਤੇ ਆਖਿਰਕਾਰ ਕੋਈ ਪਤਨੀ ਕਿਵੇਂ ਮਾਣ ਕਰ ਸਕਦੀ ਹੈ ਜਿਸ ਦਾ ਪਤੀ ਕਿਸੇ ਹੋਰ ਜਨਾਨੀ ਦੇ ਨਾਲ ਇਹ ਸਭ ਕੁਝ ਕਰ ਰਿਹਾ ਹੋਵੇ। ਘਰ ਦੇ ਵਿੱਚ ਬੱਚੇ ਹੋ ਜਾਂਦੇ ਨੇ ਅਤੇ ਬੱਚਿਆਂ ਸਦਕੇ ਹੀ ਮਾਵਾਂ ਆਪਣਾ ਸਭ ਕੁਝ ਵਾਰ ਦਿੰਦੀਆਂ ਨੇ ਕਿ ਪਤੀ ਇਹੋ ਜਿਹਾ ਤਾਂ ਕੋਈ ਗੱਲ ਨਹੀਂ, ਪਰ ਮੈਂ ਆਪਣੇ ਬੱਚੇ ਰੁਲਣ ਨਹੀਂ ਦੇਣੇ। ਇਸੇ ਕਰਕੇ ਮਾਵਾਂ ਨੂੰ ਇੰਨਾ ਉੱਚਾ ਦਰਜਾ ਮਿਲਿਆ ਹੋਇਆ। ਇਹਨਾਂ ਪਤਨੀਆਂ ਨੇ ਬਹੁਤ ਕੁਝ ਸਹਿ ਕੇ ਆਪਣੇ ਬੱਚਿਆਂ ਨੂੰ ਪਾਲਿਆ ਹੁੰਦਾ। ਤਾਂ ਖੈਰ, ਇਹ ਮਾੜੀ ਘਟਨਾ ਜਦੋਂ ਵਾਪਰ ਹੀ ਚੁੱਕੀ ਹੈ ਤਾਂ ਇਸ ਤੋਂ ਬਾਅਦ ਲੋਕਾਂ ਨੂੰ ਸੇਧ ਵੀ ਦਿੱਤੀ ਜਾ ਰਹੀ ਹੈ ਅਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਖਬਰਾਂ, ਇਹ ਘਟਨਾਵਾਂ ਬਿਲਕੁਲ ਸੱਚੀਆਂ ਨੇ। ਇੱਕ ਨਹੀਂ ਸਗੋਂ ਕਈ ਕਈ ਪਰਿਵਾਰ ਇਸ ਦਾ ਸ਼ਿਕਾਰ ਹੋਏ ਨੇ, ਜਿਸ ਦੇ ਲਈ ਲੋਕਾਂ ਨੂੰ ਹੀ ਇਹ ਸੂਝ ਵਰਤਣੀ ਪਵੇਗੀ, ਸਮਝ ਦੇ ਨਾਲ ਜ਼ਿੰਦਗੀ ਦੇ ਵਿੱਚ ਚੱਲਣਾ ਪਵੇਗਾ ਕਿ ਅਸੀਂ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ, ਅਸੀਂ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹਿਣਾ, ਇਹਨਾਂ ਨੂੰ ਖੁਸ਼ੀਆਂ ਦੇਣੀਆਂ ਨੇ ਅਤੇ ਇਸੇ ਤਰ੍ਹਾਂ ਦੇ ਨਾਲ ਹੀ ਉਹ ਆਪਣੀ ਜ਼ਿੰਦਗੀ ਨੂੰ ਬਸਰ ਕਰਨ, ਨਾ ਕਿ ਇੱਕ ਨਹੀਂ ਸਗੋਂ ਕਈ ਕਈ ਘਰ ਬਰਬਾਦ ਕਰਕੇ। ਜੇਕਰ ਇਸ ਕਮੈਂਟ ਦੀ ਗੱਲ ਕੀਤੀ ਜਾਵੇ ਜਿਸ ਦੇ ਵਿੱਚ ਪਤਨੀ ਨੇ ਦੱਸਿਆ ਕਿ ਉਸਦੇ ਪਤੀ ਦਾ ਮਾਮੀ ਦੇ ਨਾਲ ਹੀ ਰਿਸ਼ਤਾ ਹੈ, ਤਾਂ ਤੁਸੀਂ ਸੋਚੋ ਕਿ ਕਿੰਨੇ ਜ਼ਿਆਦਾ ਘਰ ਬਰਬਾਦ ਹੋ ਰਹੇ ਨੇ। ਉਹ ਮਾਮਿਆਂ ਦਾ ਘਰ ਵੀ ਬਰਬਾਦ ਹੋਇਆ, ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ 'ਤੇ ਵੀ ਅਸਰ ਪਿਆ ਅਤੇ ਇੱਧਰ ਇਸ ਔਰਤ ਅਤੇ ਉਸਦੇ ਪਤੀ ਦੀ ਜ਼ਿੰਦਗੀ 'ਤੇ ਤਾਂ ਪੈ ਹੀ ਰਿਹਾ। ਜਿਸ ਘਰ ਦੇ ਵਿੱਚੋਂ ਇਹ ਪਤਨੀ ਵਿਆਹ ਕੇ ਆਈ ਹੋਈ ਹੈ, ਉਸ ਘਰ ਦੇ ਵਿੱਚ ਵੀ ਉਹ ਜਾਂਦੀ ਹੋਣੀ ਹੈ ਤਾਂ ਉਹ ਕਿਸ ਤਰ੍ਹਾਂ ਦਾ ਡਰ ਮਹਿਸੂਸ ਕਰਦੀ ਹੋਣੀ ਹੈ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ ਅੱਜ ਕੱਲ੍ਹ ਘੋਰ ਕਲਯੁੱਗ ਹੈ, ਜਿੱਥੇ ਕਿ ਨਾ ਤਾਂ ਪਿਓ ਆਪਣੀ ਧੀ ਨੂੰ ਬਖਸ਼ ਰਿਹਾ ਅਤੇ ਨਾ ਹੀ ਪਤੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਲੱਗਦੀਆਂ ਭੈਣਾਂ, ਮਾਮੀਆਂ, ਚਾਚੀਆਂ ਨੂੰ। ਇਸ ਸਮਾਜ ਤੋਂ ਵੱਧ ਰਹੀ ਗੰਦਗੀ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ, ਦੂਰ ਰਹਿਣਾ ਚਾਹੀਦਾ ਅਤੇ ਜੇਕਰ ਕੋਈ ਇੱਕ ਬੰਦਾ ਗਲਤ ਹੁੰਦਾ ਤਾਂ ਦੂਸਰੇ ਨੂੰ ਆਪਣੀ ਸਮਝ ਅਨੁਸਾਰ ਚੱਲਣਾ ਚਾਹੀਦਾ, ਨਾ ਕਿ ਇਸ ਗੱਲ ਦਾ ਫਾਇਦਾ ਚੁੱਕ ਕੇ ਕਿਸੇ ਦਾ ਘਰ ਬਰਬਾਦ ਕਰਨਾ ਚਾਹੀਦਾ। ਤਾਂ ਜਸਪ੍ਰੀਤ ਦੀ ਗੱਲ ਕੀਤੀ ਜਾ ਰਹੀ ਸੀ ਇੱਥੇ ਕਿ ਉਸ ਦੇ ਬਾਰੇ ਮਾੜਾ ਨਾ ਬੋਲਿਆ ਲਿਖਿਆ ਜਾਵੇ, ਕਿਉਂਕਿ ਉਸ ਦਾ ਪਰਿਵਾਰ ਇਸ ਸਮੇਂ ਡੂੰਘੇ ਸਦਮੇ ਅਤੇ ਦੁੱਖ ਦੇ ਵਿੱਚ ਹੈ। ਇਸ ਖਬਰ ਦੇ ਉੱਪਰ ਬਣੇ ਰਹਿਣ ਦਾ, ਬਾਰ-ਬਾਰ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਵੱਡਾ ਕਾਰਨ ਇਹ ਵੀ ਹੈ ਕਿ ਕਿਤੇ ਲੋਕ ਇਸ ਨੂੰ ਭੁੱਲ ਨਾ ਜਾਣ।
ਧਰਨਾ ਪ੍ਰਦਰਸ਼ਨ ਕਰਨ ਤੋਂ ਬਾਅਦ ਉਸ ਮੁੰਡੇ ਦੇ ਮਾਪਿਓ ਨੂੰ ਚੱਕਿਆ ਗਿਆ। ਕਿੰਨੀਆਂ ਹੀ ਕਿਸਾਨ ਜਥੇਬੰਦੀਆਂ, ਕਿੰਨੇ ਹੀ ਲੋਕ ਉੱਥੇ ਇਕੱਠੇ ਹੋਏ। ਚਾਰ ਚਾਰ ਪੰਜ ਪੰਜ ਪਿੰਡਾਂ ਦੇ ਮੁੰਡੇ, ਕੁੜੀਆਂ, ਬੀਬੀਆਂ, ਬੱਚੇ ਤੱਕ ਉਸ ਧਰਨੇ ਦੇ ਵਿੱਚ ਪਹੁੰਚੇ ਸੀ ਤਾਂ ਕਿ ਜਸਪ੍ਰੀਤ ਨੂੰ ਜਿਨ੍ਹਾਂ ਨੇ ਖਤਮ ਕੀਤਾ ਉਸ ਪਰਿਵਾਰ ਨੂੰ ਪੁਲਿਸ ਚੱਕੇ। ਹਾਲਾਂਕਿ ਬਣਦਾ ਤਾਂ ਇਹੀ ਸੀ ਕਿ ਉਸੇ ਦਿਨ ਚੱਕਣਾ ਚਾਹੀਦਾ ਸੀ, ਹਿਰਾਸਤ ਦੇ ਵਿੱਚ ਲੈਣਾ ਚਾਹੀਦਾ ਸੀ। ਜਦੋਂ ਇਹ ਸਭ ਕੁਝ ਕਿਸੇ ਦੇ ਘਰ ਵਾਪਰਦਾ ਤਾਂ ਯਕੀਨਨ ਉਹਨਾਂ ਤੋਂ ਪੁੱਛਗਿੱਛ ਕਰਨੀ ਤਾਂ ਬਣਦੀ ਹੀ ਹੈ, ਪਰ ਇਹ ਕੁਝ ਨਹੀਂ ਹੋਇਆ ਸੀ, ਜਿਸ ਦੇ ਚਲਦੇ ਹੋਏ ਮਜਬੂਰ ਹੋ ਕੇ ਪਰਿਵਾਰ ਨੇ ਧਰਨਾ ਪ੍ਰਦਰਸ਼ਨ ਕੀਤਾ ਸੀ। ਅਤੇ ਇਸੇ ਖਬਰ ਨੂੰ ਤੁਹਾਡੇ ਸਾਹਮਣੇ ਅਸੀਂ ਇਸ ਕਰਕੇ ਲੈ ਕੇ ਆ ਰਹੇ ਹਾਂ ਕਿ ਲੋਕ ਇਸ ਨੂੰ ਭੁੱਲ ਨਾ ਜਾਣ, ਕਮ ਸੇ ਕਮ ਉਸ ਸਮੇਂ ਤੱਕ ਜਦੋਂ ਤੱਕ ਕਿ ਇਹ ਕੇਸ ਅੱਗੇ ਨਹੀਂ ਵੱਧ ਜਾਂਦਾ ਅਤੇ ਨਾਲ ਹੀ ਇਹ ਪਰਿਵਾਰ ਆਪਣੀ ਧੀ ਨੂੰ ਇਨਸਾਫ ਦਿਵਾ ਦਿੰਦਾ। ਇਸ ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਹੁਣ ਤੱਕ ਜੋ ਕੁਝ ਵਾਪਰ ਰਿਹਾ ਉਹ ਤੁਹਾਡੇ ਸਾਹਮਣੇ ਪਲ ਪਲ ਦੀ ਖਬਰ ਲੈ ਕੇ ਆ ਰਹੇ ਹਾਂ। ਹੁਣ ਮਾਣਯੋਗ ਅਦਾਲਤ ਦੇ ਵਿੱਚ ਇਹ ਸਾਰਾ ਕੇਸ ਪਹੁੰਚ ਜਾਣਾ ਹੈ ਅਤੇ ਉੱਥੇ ਜਾ ਕੇ ਹੀ ਪਰਿਵਾਰਕ ਮੈਂਬਰਾਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਹੈ ਕਿ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਕੀ ਲਿਖਵਾਇਆ ਮੁੰਡੇ ਵਾਲਿਆਂ ਨੇ, ਜਿਸ ਦੇ ਵਿੱਚ ਉਸ ਦੀ ਭੈਣ ਵੀ ਸ਼ਾਮਿਲ ਹੈ, ਮਾਂ ਵੀ ਸ਼ਾਮਿਲ ਹੈ, ਪਿਓ ਵੀ ਸ਼ਾਮਿਲ ਹੈ, ਘਰ ਦੇ ਵਿੱਚ ਸਾਰੇ ਜਾਣੇ ਮੌਜੂਦ ਸੀ। ਇਹ ਸਾਰੇ ਜਾਣੇ ਉਸ ਘਟਨਾ ਦੇ ਬਾਰੇ ਕੀ ਦੱਸਣਗੇ ਉਹ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਅਤੇ ਨਾਲ ਹੀ ਮੁੰਡੇ ਨੇ ਹੁਣ ਤੱਕ ਇਹ ਜ਼ਰੂਰ ਮੰਨਿਆ ਕਿ ਉਸਨੇ ਆਪਣੀ ਪਤਨੀ ਦੀ ਜਾਨ ਲਈ ਹੈ। ਵੀਹ ਦਿਨ ਪਹਿਲਾਂ ਵਿਆਹ ਕੇ ਲਿਆਂਦੀ ਹੋਈ ਜਸਪ੍ਰੀਤ ਨੂੰ ਉਸਨੇ ਆਪਣੇ ਹੱਥਾਂ ਦੇ ਨਾਲ ਖਤਮ ਕੀਤਾ, ਬੇਹੱਦ ਹੀ ਬੁਰੀ ਤਰ੍ਹਾਂ ਦੇ ਨਾਲ, ਅੱਧੀ ਰਾਤ ਨੂੰ ਜਦੋਂ ਉਹ ਕੁੜੀ ਕੁਝ ਕਰ ਵੀ ਨਹੀਂ ਸਕਦੀ ਸੀ। ਹੁਣੇ-ਹੁਣੇ ਇਸ ਪਿੰਡ ਦੇ ਵਿੱਚ ਆਈ ਸੀ, ਨਾ ਤਾਂ ਕਿਸੇ ਤੋਂ ਕੋਲੋਂ ਮਦਦ ਮੰਗਣ ਜਾ ਸਕਦੀ ਸੀ ਅਤੇ ਨਾ ਹੀ ਉਹ ਇਸ ਘਰ ਤੋਂ ਬਾਹਰ ਜਾਣ ਬਾਰੇ ਸੋਚ ਸਕਦੀ ਸੀ। ਫੋਨ ਉਸਦੇ ਕੋਲੋਂ ਪਹਿਲਾਂ ਹੀ ਲਿਆ ਜਾ ਚੁੱਕਿਆ ਸੀ, ਜਿਸ ਤਰ੍ਹਾਂ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਫੋਨ ਉਸਨੂੰ ਨਹੀਂ ਦਿੱਤਾ ਜਾਂਦਾ ਸੀ ਅਤੇ ਇਹੋ ਜਿਹਾ ਪਤੀ ਜੋ ਉਸਦੀ ਜਾਨ ਨਹੀਂ ਬਖਸ਼ ਸਕਿਆ, ਉਸਦੀ ਖੁਸ਼ੀਆਂ ਦਾ ਧਿਆਨ ਕਿੱਥੇ ਰੱਖ ਰਿਹਾ ਹੋਣਾ। ਇਹ ਸਾਰਾ ਕੁਝ ਬੇਹੱਦ ਹੀ ਦਰਦਨਾਕ ਹੈ। ਜੇਕਰ ਤੁਸੀਂ ਸੋਚਣ ਤੇ ਆਵੋ ਕਿ ਤੁਸੀਂ ਕਿਸੇ ਦੇ ਘਰ ਇਸ ਤਰ੍ਹਾਂ ਜਾਂਦੇ ਹੋ ਵਿਆਹ ਕੇ, ਪੂਰੇ ਵਿਸ਼ਵਾਸ ਅਤੇ ਚਾਵਾਂ ਦੇ ਨਾਲ ਜਾਇਆ ਜਾਂਦਾ ਹੈ, ਪਰ ਨਹੀਂ ਪਤਾ ਹੁੰਦਾ ਕਿ ਉਹਨਾਂ ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਮੁੰਡਾ ਇੰਨੇ ਪੈਸੇ ਲਾ ਕੇ ਕੁੜੀ ਨੂੰ ਵਿਆਹ ਕੇ ਲਿਆਇਆ ਤਾਂ ਉਹ ਇਸ ਦੀ ਜਾਨ ਕਿਵੇਂ ਲੈ ਸਕਦਾ। ਤਾਂ ਇਹ ਗੱਲ ਬਾਰ-ਬਾਰ ਕੁੜੀ ਦੇ ਮਾਪਿਆਂ ਦੇ ਵੱਲੋਂ ਸਾਫ਼ ਕੀਤੀ ਗਈ ਹੈ ਕਿ ਵਿਆਹ ਦੇ ਉੱਪਰ ਖਰਚਾ ਅਸੀਂ ਕੀਤਾ, ਜਿਹੜਾ ਕੁਝ ਉਹ ਨਹੀਂ ਵੀ ਕਰਨਾ ਚਾਹੁੰਦੇ ਸੀ ਉਹ ਵੀ ਉਹਨਾਂ ਤੋਂ ਤੰਗ ਹੋ ਕੇ ਕਰਵਾਇਆ ਗਿਆ। ਮੁੰਡੇ ਵਾਲਿਆਂ ਨੇ ਪੈਸੇ ਵੀ ਮੰਗੇ, ਗਹਿਣੇ ਗੱਟੇ ਵੀ ਮੰਗੇ, ਜ਼ਮੀਨ ਵੀ ਆਪਣੇ ਨਾਮ ਲਿਖਵਾ ਲਈ, ਕਿਉਂਕਿ ਉਹ ਕਹਿ ਰਹੇ ਸੀ ਕਿ ਅਸੀਂ ਇਸ ਕੁੜੀ ਨੂੰ ਬਾਹਰ ਭੇਜਾਂਗੇ ਤੇ ਸਾਡੇ ਕੋਲ ਪੈਸਿਆਂ ਦੀ ਕਮੀ ਹੈ, ਜਿਸ ਦੇ ਚਲਦੇ ਹੋਏ ਸਾਨੂੰ ਉਹ ਜ਼ਮੀਨ ਦੇਵੋ।
ਪਰਿਵਾਰਕ ਮੈਂਬਰਾਂ ਨੇ ਕਿਹਾ, ਬਾਰ-ਬਾਰ ਇਸ ਗੱਲ ਨੂੰ ਦੁਹਰਾਇਆ ਗਿਆ ਕਿ ਸਾਨੂੰ ਤੰਗ ਕਰਕੇ ਇਹ ਸਭ ਕੁਝ ਲਿਆ ਗਿਆ। ਵਿਆਹ ਦਾ ਖਰਚ ਵੀ ਹਾਲਾਂਕਿ ਮੁੰਡੇ ਵਾਲੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਕਰਾਂਗੇ, ਪਰ ਵਿਆਹ ਵਾਲੇ ਦਿਨ ਅਤੇ ਵਿਆਹ ਹੋਣ ਉਪਰੰਤ ਉਹ ਸਾਫ਼ ਮੁੱਕਰ ਗਏ ਅਤੇ ਕੁੜੀ ਵਾਲਿਆਂ ਨੇ ਹੀ ਇਹ ਸਾਰਾ ਖਰਚ ਕੀਤਾ। ਤਾਂ ਇੱਕ ਵਾਰੀ ਫਿਰ ਤੋਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਕੁੜੀ ਦੇ ਬਾਰੇ, ਇਹੋ ਜਿਹੇ ਪਰਿਵਾਰਾਂ ਬਾਰੇ ਜਾਂ ਫਿਰ ਇਹੋ ਜਿਹੀ ਕੁੜੀਆਂ ਦੇ ਬਾਰੇ, ਭਾਵੇਂ ਉਹ ਮੁੰਡੇ ਵੀ ਕਿਉਂ ਨਾ ਹੋਣ, ਇਹੋ ਜਿਹੇ ਰਿਸ਼ਤਿਆਂ ਦੇ ਵਿੱਚ ਜਦੋਂ ਤਣਾਅ ਆ ਜਾਂਦਾ ਹੈ, ਕੜਵਾਹਟ ਆ ਜਾਂਦੀ ਹੈ, ਤਾਂ ਕਿਸੇ ਇੱਕ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਲੋਕ ਇਸ ਕੁੜੀ ਦੇ ਬਾਰੇ ਜੋ ਆਖ ਰਹੇ ਨੇ ਉਹ ਸਰਾਸਰ ਗਲਤ ਹੈ। ਬੇਹੱਦ ਹੀ ਸ਼ਰੀਫ ਅਤੇ ਸਾਊ ਕੁੜੀ ਸੀ। ਇਸ ਦੇ ਪਿੰਡ ਵਾਲੇ, ਇਸ ਦੇ ਪਰਿਵਾਰਕ ਮੈਂਬਰ, ਧਰਨੇ ਦੇ ਵਿੱਚ ਮੌਜੂਦ ਕੁਝ ਲੋਕ ਜੋ ਕਿ ਉਸ ਨੂੰ ਕੁਝ ਨੇੜੇ ਤੋਂ ਜਾਣਦੇ ਸੀ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਅਸੀਂ ਕਰਾਂਗੇ। ਪਰ ਇਸ ਕੁੜੀ ਦੇ ਬਾਰੇ ਜੋ ਹੁਣ ਕਿਹਾ ਜਾ ਰਿਹਾ ਉਹ ਬੇਹੱਦ ਹੀ ਦਰਦਨਾਕ ਹੈ। ਦੁੱਖ ਨੂੰ ਵਧਾਵਾ ਦੇਣ ਵਾਲੀ ਗੱਲ ਹੈ, ਕਿਉਂਕਿ ਉਸ ਕੁੜੀ ਦੇ ਮਾਪੇ ਅਤੇ ਭਰਾ ਵੀ ਉਹ ਸਭ ਕੁਝ ਦੇਖ ਸੁਣ ਰਹੇ ਨੇ। ਇਸ ਕਰਕੇ ਇੰਜ ਨਾ ਕਰਨ ਦੀ ਅਪੀਲ ਅਸੀਂ ਕਰ ਰਹੇ ਹਾਂ।